ਅੱਜ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦੀ ਉੱਤਰ ਭਾਰਤ ਦੇ ਪਦਾਧਿਕਾਰੀ ਦੀ ਮੀਟਿੰਗ ਜਿਹੜੀ ਹੈ ਦੇਸੀ ਮਹਿਮਾਨਦਾਰੀ ਦੇ ਨਜ਼ਦੀਕ ਬੱਸ ਸਟੈਂਡ ਰੱਖੀ ਗਈ ਸੀ, ਜਿੱਥੇ ਸਰਬਸੰਮਤੀ ਦੇ ਨਾਲ ਅਸੀਂ ਇੰਦਰ ਵਰਮਾ ਨੂੰ, ਜਿਹੜੇ ਬਿਲਡਰ ਨੇ ਮੋਹਾਲੀ ਤੋਂ ਨੇ, ਇਹਨਾਂ ਨੂੰ ਹਿੰਦੂ ਸੁਰੱਖਿਆ ਸਮਿਤੀ ਦਾ ਰਾਸ਼ਟਰ ਦਾ ਵਾਈਸ ਪ੍ਰੈਜ਼ੀਡੈਂਟ ਨਿਯੁਕਤ ਕੀਤਾ ਹੈ। ਜਗਦੀਸ਼ ਸਿੰਘ ਜੀ ਹੈ ਸਾਡੇ ਐਡਵੋਕੇਟ ਹੈ, ਉਹਨਾਂ ਨਾਲ ਹੀ ਬੈਠੇ ਨੇ। ਇਹਨਾਂ ਨੂੰ ਰਾਸ਼ਟਰੀ ਜਿਹੜੀ ਕਾਰਜਕਾਰਨੀ ਉਹਨਾਂ ਦਾ ਸਲਾਹਕਾਰ ਨਿਯੁਕਤ ਕੀਤਾ ਗਿਆ, ਕਾਨੂੰਨੀ ਸਲਾਹਕਾਰ। ਉਹਨਾਂ ਦੇ ਨਾਲ ਹੀ ਸੁਰਿੰਦਰ ਸ਼ਰਮਾ ਜੀ, ਜਿਹੜੇ ਸ਼ੇਰ ਹਿੰਦ ਸ਼੍ਰੀ ਪਵਨ ਕੁਮਾਰ ਸ਼ਰਮਾ ਜੀ ਦੇ ਨਾਲ ਕੰਮ ਕਰਦੇ ਆ ਰਹੇ ਹੈ, ਉਹਨਾਂ ਨੂੰ ਵੀ ਹਿੰਦੂ ਸੁਰੱਖਿਆ ਸਮਿਤੀ ਦੀ ਸ਼ਾਮਿਲ ਕੀਤਾ ਹੈ। ਵਰਿੰਦਰ ਟੇਕਰ ਜੀ ਨੂੰ ਵੀ ਹਿੰਦੂ ਸੁਰੱਖਿਆ ਸਮਿਤੀ ਦੀ ਸਦੱਸਤਾ ਲਿੱਤੀ ਹੈ ਔਰ ਮਨਸਾ ਰਾਮ ਜੀ, ਇਹਨਾਂ ਨੇ ਵੀ ਅੱਜ ਹਿੰਦੂ ਸੁਰੱਖਿਆ ਸਮਿਤੀ ਦੇ ਵਿੱਚ ਸ਼ਾਮਿਲ ਹੋਣ ਦੀ ਘੋਸ਼ਣਾ ਕੀਤੀ ਹੈ। ਮੈਂ ਸਾਰੇ ਹਿੰਦੂ ਸੁਰੱਖਿਆ ਸਮਿਤੀ ਸ਼ਾਮਿਲ ਹੋਣ ਵਾਲੇ ਸਦੱਸਿਆਂ ਦਾ ਸਵਾਗਤ ਕਰਦਾ ਹਾਂ ਔਰ ਮਹਾਮਾਈ ਤੋਂ ਅਰਦਾਸ ਕਰਦਾ ਹਾਂ ਕਿ ਇਹ ਸਾਰੇ ਮੈਂਬਰਾਂ ਨੂੰ ਹਿੰਦੂਤਵ ਦੇ ਲਈ ਸੇਵਾ ਦੇ ਲਈ ਕੰਮ ਕਰਨ ਦੀ ਸ਼ਕਤੀ ਪ੍ਰਦਾਨ ਕਰਨ। ਔਰ ਹਿੰਦੂ ਸੁਰੱਖਿਆ ਸਮਿਤੀ ਜਿਹੜੀ ਹੈ ਉੱਨੀ ਸੌ ਅੱਸੀ ਤੋਂ ਹੀ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਹਿੰਦੂਤਵ ਦੇ ਲਈ ਕੰਮ ਕਰਦੀ ਆਈ ਹੈ। ਸ਼ੇਰ ਹਿੰਦ ਸ਼੍ਰੀ ਪਵਨ ਕੁਮਾਰ ਸ਼ਰਮਾ ਜੀ ਨੇ ਕਰਿਆ, ਉਸ ਤੋਂ ਬਾਅਦ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਨੇ ਮੁਹਿੰਮ ਜਾਰੀ ਰੱਖੀ ਹੈ। ਹੁਣ ਇਹ ਸਾਰੀ ਜ਼ਿੰਮੇਵਾਰੀ ਮੇਰੇ ਮੋਢੇ ਤੇ ਹੈ, ਤਾਂ ਮੈਂ ਵੀ ਜਿਹੜਾ ਹੈ ਹਿੰਦੂ ਸੁਰੱਖਿਆ ਸਮਿਤੀ ਲਈ ਨਿਸਵਾਰਥ ਸੇਵਾ ਕਰਦਾ ਤੇ ਸੇਵਾ ਕਰਦਾ ਰਹਾਂਗਾ।
ਪ੍ਰਧਾਨ ਜੀ, ਕੀ ਕੀ ਕੰਮ ਨੇ ਸੰਮਤੀ ਦੇ ਰਹਿਣਗੇ ਜੀ?
ਹਿੰਦੂਤਵ ਦੇ ਲਈ ਕੰਮ ਕਰਨਾ, ਹਿੰਦੂ ਧਰਮ ਦਾ ਪ੍ਰਚਾਰ ਕਰਨਾ ਔਰ ਹਿੰਦੂ ਧਰਮ ਦੇ ਲਈ ਲੜਾਈ ਲੜਨਾ ਔਰ ਹਿੰਦੂ ਧਰਮ ਦੀ ਜਿਹੜੀਆਂ ਕੁਰੀਤੀਆਂ ਆ ਰਹੀਆਂ ਉਹਨਾਂ ਨੂੰ ਦੂਰ ਕਰਨਾ ਜਿਹੜਾ ਹੈ ਸਾਡੇ ਮੁੱਖ ਕੰਮ ਨੇ, ਔਰ ਜਿਹੜੇ ਹਿੰਦੂਆਂ ਦੇ ਹੋ ਰਹੇ ਅੱਤਿਆਚਾਰ ਉਹਨਾਂ ਦਾ ਵਿਰੋਧ ਕਰਨਾ ਸਾਡਾ ਮੁੱਖ ਕੰਮ ਹੈ।
ਹਿੰਦੂ ਸੁਰੱਖਿਆ ਸਮਿਤੀ ਦਾ ਸਾਡਾ ਇੱਕ ਸੁਪਨਾ ਹੁੰਦਾ ਸੀ ਕਿ ਪਵਨ ਸ਼ਰਮਾ ਜੀ ਦੇ ਨਾਲ ਕੰਮ ਕਰੀਏ। ਉਹਨਾਂ ਦਾ ਹੁਣ ਆਸ਼ੀਰਵਾਦ ਹੀ ਸਾਡਾ, ਹੁਣ ਅਸੀਂ ਕੇਹਰ ਜੀ ਦੇ ਨਾਲ ਕੰਮ ਕਰ ਰਹੇ ਹਾਂ। ਅੱਜ ਮੇਰੇ ਆਹਵਾਨ ਤੇ ਇੰਦਰ ਵਰਮਾ ਜੀ ਨੇ ਅੱਜ ਪਾਰਟੀ ਨੂੰ ਪੂਰਾ ਆਪਣਾ ਸਮਰਥਨ ਦੇ ਕੇ ਪਾਰਟੀ ਜੁਆਇਨ ਕੀਤੀ ਹੈ। ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਪਟਿਆਲੇ ਆ ਕੇ ਇਹਨਾਂ ਨੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ ਕੇ ਸਰੋਪਾ ਪਾ ਕੇ ਸ਼ਾਮਲ ਹੋਏ ਹੈ। ਤੇ ਮੈਂ ਇਹੀ ਉਮੀਦ ਕਰਦਾ ਸਾਰੇ ਨਵ ਨਿਯੁਕਤ ਅਹੁਦੇਦਾਰਾਂ ਤੋਂ ਕਿ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਤਨ ਮਨ ਧਨ ਦੇ ਨਾਲ ਆਪਣੀ ਇਹ ਆਪਣੇ ਯੋਗਦਾਨ ਪਾਉਣ ਔਰ ਹਿੰਦੂ ਸੁਰੱਖਿਆ ਸਮਿਤੀ ਨੂੰ ਬਹੁਤ ਤਾਕਤ ਦੇਣ, ਇਹੀ ਸਾਡੀ ਤਮੰਨਾ ਹੈ।
ਮੈਂ ਇੰਦਰ ਮੋਹਨ ਵਰਮਾ ਮੋਹਾਲੀ ਤੋਂ, ਤੇ ਅੱਜ ਮੈਨੂੰ ਸਾਡੇ ਰਾਸ਼ਟਰੀ ਪ੍ਰੈਜ਼ੀਡੈਂਟ ਰਾਜੇਸ਼ ਕੇਹਰ ਜੀ ਨੇ ਮੈਨੂੰ ਇੱਕ ਅਹੁਦਾ ਦਿੱਤਾ, ਮੈਨੂੰ ਮਾਨ ਮੈਨੂੰ ਮਾਨ ਬਖਸ਼ਿਆ।
ਹਾਂਜੀ। ਉਹਦੇ ਦਾ ਨਾਮ? ਉਹਦਾ ਉਹਦਾ ਕਿਹੜਾ ਕੀ ਕੀ ਉਹਦਾ ਦਿੱਤਾ ਜੀ?
ਮੈਨੂੰ ਸੀਨੀਅਰ ਵਾਈਸ ਪ੍ਰਧਾਨ ਲਾਇਆ ਜੀ, ਰਾਸ਼ਟਰੀ ਹੈ ਜੀ।
ਪੰਜਾਬ ਦੇ? ਰਾਸ਼ਟਰੀ ਜੀ।
ਹਾਂਜੀ, ਤੇ ਇਹਦੇ ਵਿੱਚ ਜੀ ਆਪਾਂ ਰਾਜੇਸ਼ ਕੇਹਰ ਜੀ ਦਾ ਤੇ ਪੂਰੀ ਟੀਮ ਦਾ ਧੰਨਵਾਦ ਕਰਦੇ ਹਾਂ।
ਹਾਂਜੀ।
ਸਾਨੂੰ ਜੋ ਵੀ
ਜ਼ਿੰਮੇਵਾਰੀ ਦਿੱਤੀ।
ਜ਼ਿੰਮੇਵਾਰੀ ਦਿੱਤੀ ਗਈ ਹੈ ਜੀ, ਅਸੀਂ ਉਹਨੂੰ ਆਪਣੇ ਤਹਿ ਦਿਲੋਂ ਨਿਭਾਵਾਂਗੇ।
ਠੀਕ ਹੈ ਜੀ।
ਜੈ ਸ਼੍ਰੀ ਰਾਮ।
ਠੀਕ।
ਜੈ ਸ਼੍ਰੀ ਰਾਮ ਜੀ। ਮੈਂ ਜਗਸੀਰ ਸਿੰਘ ਮੋਹਾਲੀ ਤੋਂ।
ਹਾਂਜੀ।
ਮੈਂ ਲੀਗਲ ਐਡਵਾਈਜ਼ਰ ਦਾ ਕੰਮ ਕਰਦਾ ਜੀ ਮੋਹਾਲੀ 'ਚ।
ਹਾਂਜੀ।
ਮੈਨੂੰ ਅੱਜ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦਾ ਰਾਜੇਸ਼ ਕੇਹਰ ਜੀ ਵੱਲੋਂ ਤੇ ਰਾਜੇਸ਼ ਕੌਸ਼ਿਕ ਜੀ ਵੱਲੋਂ ਇੱਕ ਅਹੁਦਾ ਦੇ ਕੇ ਸਨਮਾਨਿਤ ਕੀਤਾ ਗਿਆ ਜੀ। ਮੈਨੂੰ ਰਾਸ਼ਟਰੀ ਜਿਹੜਾ ਹੈਗਾ ਲੀਗਲ ਐਡਵਾਈਜ਼ਰ ਦਾ ਅਹੁਦਾ ਦਿੱਤਾ ਗਿਆ ਹੈ, ਤਾਂ ਮੈਂ ਇਸ ਦੇ ਵਿੱਚ ਜਿੱਥੇ ਵੀ ਮੇਰੀ ਮਦਦ ਹੋਏਗੀ, ਰਾਸ਼ਟਰੀ ਹਿੰਦੂ ਜਿਹੜੀ ਹੈਗੀ ਹੈ ਸ- ਅ, ਸੁਰੱਖਿਆ ਸਮਿਤੀ ਕਿਤੇ ਵੀ ਮੈਨੂੰ ਕੋਈ ਜ਼ਿੰਮੇਵਾਰੀ ਦੇਗੀ ਜਾਂ ਕਿੱਥੇ ਵੀ ਮੇਰੀ ਲੋੜ ਹੋਏਗੀ, ਤਾਂ ਮੈਂ ਉੱਥੇ ਆਪਣੀ ਡਿਊਟੀ ਨਿਭਾਵਾਂਗਾ ਤਨ ਮਨ ਦਿਲ ਤੋਂ। ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਪੂਰੀ ਟੀਮ ਦਾ ਧੰਨਵਾਦ ਕਰਦਾ ਸਾਨੂੰ ਮਾਣ ਬਖਸ਼ਣ ਲਈ। ਅਸੀਂ ਜਿੱਥੇ ਵੀ ਕਿਸੇ ਸਨਾਤਨੀ ਜਾਂ ਹਿੰਦੂ ਨਾਲ ਕਿਤੇ ਵੀ ਧੱਕਾ ਹੋਏਗਾ, ਅਸੀਂ ਉੱਥੇ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਸਾਰਿਆਂ ਨੂੰ ਜੀ ਧੰਨਵਾਦ, ਜੈ ਸ਼੍ਰੀ ਰਾਮ।
ਠੀਕ।